ਧਾਰਮਿਕ ਗ੍ਰੰਥਾਂ ਨੂੰ ਪੜ੍ਹੋ ਤਾਂ ਉਹਦੇ ਵਿੱਚ ਲਿਖਿਆ ਵੀ ਜਿਹੜੀ ਲక్ష్ਮੀ ਆ ਨਾ ਮਾਇਆ, ਇਹਦੀ ਮੂਰਤੀ ਹਮੇਸ਼ਾ ਖਲੋਤੀ ਦੀ ਬਣਦੀ ਆ, ਬੈਠੀ ਦੀ ਨਹੀਂ ਬਣਦੀ। ਕਿਉਂ? ਮਾਇਆ ਕਹਿੰਦੀ ਮੈਂ ਤੇਰੇ ਚਿਰ ਤੇਰੇ ਘਰ ਬਹੁਤਾ ਚਿਰ ਰਹਿਣਾ ਨਹੀਂ, ਜਾਣਾ ਮੈਂ ਤੇਰੇ ਤੋਂ ਹੈ। ਜਿਹੜੇ ਨਕਲੀ ਬੰਦੇ ਨੇ ਉਹ ਬੈਠੀ ਦੀ ਬਣਾ ਦੇਣ, ਵੱਖਰੀ ਗੱਲ, ਪਰ ਸ਼ਾਸਤਰ ਕਹਿੰਦਾ ਵਾ ਵੀ ਲక్ష్ਮੀ ਦੀ ਮੂਰਤੀ ਬੈਠੀ ਦੀ ਨਹੀਂ ਬਣਦੀ। ਕਿਉਂ? ਉਹ ਕਿਸੇ ਘਰ 'ਚ ਕਦੀ ਬਹਿ ਨਹੀਂ ਸਕਦੀ, ਉਹਨੇ ਜਾਣਾ ਜਾਣਾ। ਅੱਛਾ, ਸਰਸਵਤੀ ਦੀ ਜਿਹੜੀ ਮੂਰਤੀ ਆ ਉਹ ਹਮੇਸ਼ਾ ਬੈਠੀ ਦੀ ਬਣਦੀ, ਜੇ ਖਲੋਤੀ ਦੀ ਬਣਾਉਗੀ ਤਾਂ ਮੂਰਤੀਕਾਰ ਨਕਲੀ ਆ, ਉਹਨੇ ਸ਼ਾਸਤਰ ਨਹੀਂ ਪੜ੍ਹਿਆ। ਸਰਸਵਤੀ ਮਾਇਨੇ ਵਿਦਿਆ। ਹੁਣ ਤੁਸੀਂ ਇਹ ਤੇ ਸੁਣਿਆ ਹੋਊਗਾ ਵੀ ਕਰੋੜਪਤੀ ਕੱਖਪਤੀ ਹੋ ਗਿਆ, ਲੱਖਾਂ ਵਾਲਾ ਰੁਲਦਾ ਫਿਰਦਾ ਗਲੀਆਂ 'ਚ, ਪਰ ਕਦੀ ਇਹ ਸੁਣਿਆ ਵੀ ਕੋਈ ਵਿਦਵਾਨ ਸੀ ਉਹਦੀ ਵਿਦਿਆ ਚਲੇ ਗਈ? ਇਹ ਨਹੀਂ ਤੁਸੀਂ ਸੁਣੋਗੇ, ਪੜ੍ਹਾਈ ਤਾਂ ਤੁਹਾਡੇ ਪਾਸ ਰਵੇਗੀ। ਸਰਸਵਤੀ ਆਉਂਦੀ ਬਹੁਤ ਘੱਟ ਆ, ਜੇ ਆ ਜਾਵੇ ਤੇ ਜਾਂਦੀ ਨਹੀਂ ਆ। ਮਾਇਨੇ ਵਿਦਿਆ। ਮਾਇਆ ਆਉਂਦੀ ਬੜੀ ਛੇਤੀ ਤੇ ਜਾਂਦੀ ਵੀ ਬੜੀ ਛੇਤੀ, ਇਹ ਬਹਿੰਦੀ ਨਹੀਂ। ਤਾਂ ਕਹਿੰਦੇ ਕਿਸੇ ਸੇਠ ਦੇ ਸੁਪਨੇ 'ਚ ਨਾ ਮਾਇਆ ਆਈ, ਕਹਿੰਦੀ ਸੇਠ ਤੇਰੇ ਨਾਲ ਪ੍ਰੇਮ ਬੜਾ ਹੈ, ਇਸ ਕਰਕੇ ਤੈਨੂੰ ਦਰਸ਼ਨ ਦੇਣ ਲੱਗੀ ਆ ਕਿ ਮੈਂ ਸਵੇਰੇ ਚਲੇ ਜਾਣਾ ਤੇਰੇ ਘਰੋਂ। ਕਹਿੰਦਾ ਕਮਾਲ ਹੋ ਗਈ ਵੀ, ਸਾਰੀ ਉਮਰ ਤੇਰੇ ਨਾਲ ਮੈਂ ਪ੍ਰੇਮ ਕੀਤਾ, ਤੇਰੇ ਵੱਟੇ ਤੇ ਮੈਂ ਭਰਾਵਾਂ ਨਾਲ ਵੈਰ ਪਾਇਆ, ਤੇਰੇ ਵੱਟੇ ਮੈਂ ਸਾਰੇ ਪਿੰਡ ਨਾਲ ਵੈਰ ਪਾਇਆ, ਤੇਰੇ ਕਰਕੇ ਮੈਂ ਕਦੀ ਗੁਰਦੁਆਰੇ ਮੱਥਾ ਨਹੀਂ ਟੇਕਣ ਗਿਆ, ਤੇ ਜੇ ਤੂੰ ਹੀ ਚਲੇ ਜਾਣਾ ਤੇ ਇਹ ਤਾਂ ਬਹੁਤ ਮਾੜੀ ਗੱਲ ਹੈ। ਕਹਿੰਦੇ ਮਾਇਆ ਕਹਿਣ ਲੱਗੀ, ਲక్ష్ਮੀ ਕਹਿਣ ਲੱਗੀ, ਸੇਠ ਮੈਂ ਤੈਨੂੰ ਕਿਹਾ ਸੀ ਭਰਾਵਾਂ ਨਾਲ ਧੋਖਾ ਕਰ, ਮੈਂ ਤੈਨੂੰ ਕਿਹਾ ਸੀ ਵੀ ਗੁਰਦੁਆਰੇ ਨਾ ਜਾ, ਇਹ ਤੇਰਾ ਮਨ ਆ, ਮੈਂ ਨਹੀਂ ਕਿਸੇ ਨੂੰ ਕਹਿੰਦੀ ਵੀ ਤੂੰ ਗੁਰਦੁਆਰੇ ਨਾ ਜਾ, ਸੇਵਾ ਨਾ ਕਰ, ਪਰਉਪਕਾਰ ਨਾ ਕਰ, ਇਸ ਕਰਕੇ ਮੈਂ ਚਲੇ ਜਾਣਾ ਮੇਰਾ ਸੁਭਾਅ ਹੈ। ਤੇ ਗੁਰਬਾਣੀ ਕਹਿੰਦੀ ਇਹ ਕਿਸੇ ਕੋਲੇ ਰਹਿੰਦੀ ਨਹੀਂ, ਇਹਨੇ ਜਾਣਾ ਹਰੇਕ ਕੋਲੋਂ ਹੀ ਆ, ਮੰਨ ਕੇ ਚੱਲੋ। ਉੱਥੇ ਬੜਾ ਸੁੰਦਰ ਵਿਚਾਰ ਆਉਂਦਾ ਵੀ ਤੇਰੇ ਨਾਲ ਚੱਲ ਮੇਰਾ ਪ੍ਰੇਮ ਹੈ, ਤੂੰ ਏਦਾਂ ਕਰ ਵੀ ਮੈਂ ਤੈਨੂੰ ਇੱਕ ਦਿਨ ਦਾ ਮੌਕਾ ਦਿੰਨੀ, ਤੂੰ ਮੇਰੇ ਤੋਂ ਇੱਕ ਵਾਰ ਮੰਗ ਲਾ। ਸੇਠ ਬੜਾ ਸਿਆਣਾ ਸੀ ਵੀ ਜੇ ਚਲੇ ਹੀ ਜਾਣਾ ਵਾ ਤੇ ਫਿਰ ਵਰ ਮੰਗ ਲੈਣਾ ਚਾਹੀਦਾ ਹੈ। ਉਹ ਕਹਿੰਦਾ ਮੈਨੂੰ ਟਾਈਮ ਦੇ, ਮੈਂ ਆਪਣੇ ਪਰਿਵਾਰ ਨੂੰ ਪੁੱਛ ਲਵਾਂ। ਉਹਦੇ ਤਿੰਨ ਪੁੱਤ ਸੀ, ਤਿੰਨ ਨੌਹਾਂ ਸੀ। ਉਹਨੇ ਸੋਚਿਆ ਵੀ ਨੌਹਾਂ ਬੜੀਆਂ ਸਿਆਣੀਆਂ ਹੁੰਦੀਆਂ ਨੇ, ਇਹਨਾਂ ਤੋਂ ਪੁੱਛਣਾ ਚਾਹੀਦਾ ਵੀ ਘਰ ਕਿੱਦਾਂ ਚਲਾਉਣਾ ਹੈ। ਤਾਂ ਜਾ ਕੇ ਵੱਡੀ ਨੂੰਹ ਨੂੰ ਪੁੱਛਦਾ ਵੀ ਬਹੁਤ ਮਾੜੇ ਦਿਨ ਆਉਣ ਵਾਲੇ ਆ, ਆ ਜਿੰਨੀ ਚਹਿਲ ਪਹਿਲ ਤੁਹਾਨੂੰ ਦਿਖਦੀ ਹੈ ਇਹ ਲੱਭਣੀ ਨਹੀਂ ਦਿਨਾਂ 'ਚ ਕਿੱਧਰ ਨੂੰ ਉੱਡਣੀ ਆ।
ਤੇ ਕਿਸੇ ਨੇ ਆਪਣੇ ਘਰ ਗੇੜਾ ਨਹੀਂ ਮਾਰਨਾ, ਸਾਰਾ ਸੰਸਾਰ ਪੈਸੇ ਦਾ ਯਾਰ ਹੈ। ਇਸ ਕਰਕੇ ਕੋਈ ਵਰ ਦੱਸ ਵੀ ਲక్ష్ਮੀ ਤੋਂ ਮੈਂ ਕੀ ਮੰਗਾ। ਤਾਂ ਵੱਡੀ ਨੂੰਹ ਕਹਿਣ ਲੱਗੀ, ਬਾਪੂ ਜੀ ਵੀ ਤੂੰ ਏਦਾਂ ਕਰ ਵੀ ਹਸਪਤਾਲਾਂ ਦਾ ਬਿਜ਼ਨਸ ਬਹੁਤ ਚੱਲਦਾ, ਬਿਜ਼ਨਸ, ਸੇਵਾ ਨਹੀਂ, ਹਸਪਤਾਲਾਂ ਦਾ ਬਿਜ਼ਨਸ ਬਹੁਤ ਚੱਲਦਾ। ਪੁਰਾਣੇ ਸਮੇਂ ਡਾਕਟਰਾਂ ਨੂੰ ਰੱਬ ਕਹਿੰਦੇ ਸੀ, ਅੱਜ ਕੱਲ ਕੀ ਕਹਿੰਦੇ ਆ ਵੀ ਜਿਹੜਾ ਇੱਕ ਵਾਰੀ ਅੰਦਰ ਆ ਗਿਆ ਨਿਕਲ ਨਹੀਂ ਦੇਣਾ, ਭਾਵੇਂ ਮਰੇ ਨੂੰ ਸਾਹ ਲਾਉਣੇ ਪੈਣ। ਤਾਂ ਹਸਪਤਾਲਾਂ ਦਾ ਬਿਜ਼ਨਸ ਬਹੁਤ ਚੱਲਦਾ। ਤੂੰ ਲక్ష్ਮੀ ਨੂੰ ਕਹਿ ਵੀ ਜਿੰਨੇ ਪੰਜਾਬ ਦੇ ਹਸਪੀਟਲ ਨੇ ਉਹ ਸਾਨੂੰ ਦੇ ਦੇ, ਉਹਨੇ ਤੇ ਵਾਰੀ ਦੇਣਾ, ਬਹਾਨਾ ਬਣ ਜਾਣਾ ਕੋਈ ਨਾ ਕੋਈ। ਸੇਠ ਕਹਿੰਦਾ ਚੱਲ ਸਿਆਣੀ ਰਾਏ ਆ। ਉਹਨੇ ਵਿਚਕਾਰਲੀ ਨੂੰਹ ਨੂੰ ਪੁੱਛਿਆ, ਵਿਚਕਾਰਲੀ ਨੂੰ ਪੁੱਛਿਆ ਵੀ ਤੇਰੀ ਕੀ ਰਾਏ ਆ? ਉਹ ਕਹਿੰਦੀ ਇਹ ਕਮਲ ਕੁੱਟਦੀ ਆ ਵੱਡੀ, ਇਦਾਂ ਕਿਦਾਂ ਤੈਨੂੰ ਸਾਰੇ ਹਸਪੀਟਲ ਮਿਲ ਜਾਣਗੇ। ਪਰ ਇਹ ਵੀ ਗੱਲ ਠੀਕ ਹੈ ਵੀ ਪੈਸੇ ਤੋਂ ਬਿਨਾਂ ਕੰਮ ਨਹੀਂ ਚੱਲਦਾ, ਕਿਉਂਕਿ ਸਿਆਣੇ ਕਹਿੰਦੇ ਆ ਨਾ ਵੀ ਜਿਸ ਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ, ਆਥ ਹੋਏ ਤਾਂ ਮੁਗਧ ਸਿਆਣਾ। ਇਹ ਮਹਾਰਾਜ ਗੁਰੂ ਗ੍ਰੰਥ ਸਾਹਿਬ 'ਚ ਇਹ ਗੱਲ ਲਿਖੀ ਹੈ ਵੀ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ, ਆਥ ਹੋਏ ਤਾਂ ਮੁਗਧ ਸਿਆਣਾ, ਆਥ ਬਿਹੂਨਾ ਜਗ ਬਉਰਾਨਾ। ਪੈਸੇ ਤੋਂ ਬਿਨਾ ਭਗਤ ਬਿਹੂਨਾ ਜਗ ਬਉਰਾਨਾ। ਤਾਂ ਇਸ ਤਰ੍ਹਾਂ ਮਹਾਰਾਜ ਨੇ ਬਾਣੀ 'ਚ ਲਿਖਿਆ। ਉਹ ਕਹਿੰਦੀ ਏਦਾਂ ਕਰ ਵੀ ਜ਼ਮੀਨ ਨਹੀਂ ਛੇਤੀ ਜਾਂਦੀ, ਜ਼ਮੀਨ ਤੂੰ ਲక్ష్ਮੀ ਨੂੰ ਕਹਿ ਵੀ ਸਾਨੂੰ ਹਜ਼ਾਰਾਂ ਕਿੱਲਾ ਜ਼ਮੀਨ ਦਵੇ, ਉਹ ਬਹੁਤ ਚਿਰ ਰਹਿੰਦੀ ਹੈ। ਚਲੋ ਉਹਨੇ ਆਖਿਆ ਰਾਇ ਬਹੁਤ ਵਧੀਆ। ਉਹਨੇ ਤੀਸਰੀ ਜਿਹੜੀ ਛੋਟੀ ਨੂੰਹ ਸੀ ਉਹਨੂੰ ਪੁੱਛਿਆ, ਵੱਡੀਆਂ ਨੇ ਦੋਵਾਂ ਨੇ ਭਰਵੱਟੇ ਚੜਾ ਲਏ, ਇਹ ਕੋਈ ਕਮਲ ਕੁੱਟੇਗੀ, ਗੁਰਦੁਆਰਾ ਬੜਾ ਜਾਂਦੀ ਹੈ, ਸੇਵਾ ਬੜੀ ਕਰਦੀ ਹੈ, ਸਤ ਸੰਗ ਚ ਬਹੁਤ ਪੈਂਦੀ ਹੈ। ਉਹਨਾਂ ਨੇ ਅੱਖਾਂ ਕੱਢਣੀਆਂ ਸ਼ੁਰੂ ਕਰਤੀਆਂ ਵੀ ਜੇ ਉਹੋ ਜੀ ਗੱਲ ਕੀਤੀ ਤੇ ਹਿਸਾਬ ਲਾ ਲਈ ਆਪ। ਉਹ ਕਹਿਣ ਲੱਗੀ ਵੀ ਬਾਪੂ ਜੀ ਜਦੋਂ ਵੱਡੀਆਂ ਤੋਂ ਪੁੱਛ ਲਿਆ ਤੇ ਮੇਰੀ ਰਾਏ ਦੀ ਕੀ ਲੋੜ? ਉਹ ਕਹਿੰਦਾ ਨਹੀਂ, ਤੈਨੂੰ ਵਿਆਹ ਕੇ ਲਿਆਂਦਾ ਹੈ, ਤੂੰ ਸਾਡੀ ਨੂੰਹ ਆ, ਕੀ ਵੱਡੀ ਕੀ ਛੋਟੀ, ਤੇਰਾ ਬਰਾਬਰ ਦਾ ਹੱਕ ਆ, ਤੂੰ ਰਾਏ ਦੇ ਆਪਣੀ, ਮੰਨਣੀ ਨਾ ਮੰਨਣੀ ਸਾਡੀ ਮਰਜ਼ੀ। ਉਹ ਕਹਿੰਦੀ ਫਿਰ ਮੈਂ ਨਾ ਹਸਪੀਟਲ ਮੰਗਣੇ ਆ, ਨਾ ਮੈਂ ਜ਼ਮੀਨ ਮੰਗਣੀ ਹੈ। ਲక్ష్ਮੀ ਨੂੰ ਕਹਿ ਜੇ ਵਰ ਦੇਣਾ ਤੇ ਇੱਕ ਵਰ ਦੇ ਕਿ ਜਦੋਂ ਤੂੰ ਸਾਡੇ ਘਰੋਂ ਜਾਵੇਂ ਉਦੋਂ ਜਿਹੜੇ ਤੇਰੇ ਤਿੰਨ ਪੁੱਤ ਨੇ ਉਹਨਾਂ ਦੇ ਵਿੱਚ ਪ੍ਰੇਮ ਬਣਿਆ ਰਹਿਣਾ ਚਾਹੀਦਾ, ਭਾਵਨਾ ਬਣੀ ਰਹਿਣੀ ਚਾਹੀਦੀ ਹੈ।
ਉਹ ਕਹਿਣ ਲੱਗੀਆਂ, ਵੇਖਿਆ ਕਰਤਾ ਨਾ ਉਹ ਕੰਮ ਇਹਨੇ, ਇਹਨੇ ਕੋਈ ਸਵਾਦ ਦੀ ਰਾਇ ਨਹੀਂ ਦੇਣੀ। ਪੈਸੇ ਤੋਂ ਬਿਨਾ ਕੋਈ ਭਰਾ ਨਹੀਂ ਆ ਤੇ ਪੈਸੇ ਤੋਂ ਬਿਨਾ ਕੋਈ ਭੈਣ ਨਹੀਂ ਆ ਇੱਥੇ। ਇਹ ਕਲਯੁਗ ਆ। ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸਿਉ ਹੀ ਸਭ ਜਗ ਪਾਂਧਿਓ, ਕੋ ਕਾਹੂ ਕੋ ਨਾਹੀ। ਇਹ ਨੌਵੇਂ ਪਾਤਸ਼ਾਹ ਵੀ ਕਹਿੰਦੇ ਇਹ ਸੰਸਾਰ ਇਸੇ ਤਰ੍ਹਾਂ ਦਾ ਹੀ ਹੈ। ਚਲੋ ਉਹਨੂੰ ਬੜੀ ਗੱਲ ਪਸੰਦ ਆਈ। ਉਹ ਲక్ష్ਮੀ ਨੂੰ ਕਹਿਣ ਲੱਗਾ, ਜਾ ਕੇ ਤੂੰ ਜਾਣਾ ਤੇ ਜਾ, ਭਾਵੇਂ ਹੁਣੇ ਜਾ, ਸਵੇਰੇ ਕਾਹਨੂੰ ਜਾਣਾ, ਪਰ ਸਾਨੂੰ ਇੱਕ ਵਰ ਦੇ। ਉਹ ਕਹਿੰਦੀ, ਸੇਠ ਸੋਚ ਲਾ, ਰੋਵੇਂਗਾ ਫਿਰ, ਮੇਰੇ ਬਿਨਾ ਗਲੀਆਂ ਦੇ ਵਿੱਚ ਕੱਖ ਵਾਂਗ ਰੋਲਿਆ ਕਰੇਗਾ। ਉਹ ਕਹਿੰਦਾ ਕੋਈ ਗੱਲ ਨਹੀਂ, ਵੇਖ ਲਾਂਗੇ ਜਿਹੋ ਜਿਹੇ ਦਿਨ ਆਉਣਗੇ, ਪਰ ਇੱਕ ਵਰ ਦੇ ਤੇ ਹੁਣੇ ਨਿਕਲ। ਕਹਿੰਦੀ ਕੀ? ਕਹਿਣ ਲੱਗਾ ਵੀ ਮੇਰੇ ਪਰਿਵਾਰ ਚੋਂ ਏਕਤਾ ਤੇ ਇਤਫਾਕ ਨਹੀਂ ਜਾਣਾ ਚਾਹੀਦਾ, ਤੂੰ ਜਾਣਾ ਤੇ ਜਾ। ਉਹ ਕਹਿੰਦੇ ਲక్ష్ਮੀ ਹੁਣ ਕਹਾਣੀ ਬਣਾਉਣ ਵਾਲੇ ਬੜੀ ਸੋਹਣੀ ਗੱਲ ਬਣਾਉਂਦੇ ਨੇ। ਉਹ ਕਹਿੰਦੇ ਲక్ష్ਮੀ ਨੇ ਜਿਹੜਾ ਆਪਣਾ ਪਰਸ ਚੁੱਕਿਆ ਸੀ ਉੱਥੇ ਹੀ ਰੱਖ ਦਿੱਤਾ। ਕਹਿੰਦਾ ਜਾਂਦੀ ਕਿਉਂ ਨਹੀਂ ਆ? ਕਹਿੰਦੀ ਨਹੀਂ, ਮਾਈਂਡ ਜਿਹੜਾ ਨਾ ਉਹ ਚੇਂਜ ਹੋ ਗਿਆ, ਮੂਡ ਬਦਲ ਗਿਆ। ਕਹਿੰਦਾ ਕਿਉਂ ਮੂਡ ਬਦਲ ਗਿਆ? ਕਹਿੰਦੀ ਵਾਹਿਗੁਰੂ ਦਾ ਇਹ ਵਾਰ ਆ, ਜਿੱਥੇ ਪ੍ਰੇਮ ਹੋਵੇ, ਇਤਫਾਕ ਹੋਵੇ, ਉੱਥੋਂ ਜਾ ਨਹੀਂ ਸਕਦੀ। ਹੁਣ ਤੂੰ ਚੀਜ਼ ਹੀ ਇਦਾਂ ਦੀ ਮੰਗੀ ਆ, ਰਹਿਣਾ ਫੇਰ ਤੇਰੇ ਘਰ ਮੈਨੂੰ ਪੈਣਾ। ਤੇ ਜਦੋਂ ਸਾਡੇ ਤੋਂ ਚਾਰ ਰੁਪਈਏ ਆਏ, ਅਸੀਂ ਕਹਿੰਦੇ ਕਿਹੜੀ ਭੈਣ? ਇੱਥੋਂ ਤੱਕ ਮਾਂ ਵੀ ਪਰਾਈ ਹੋ ਜਾਂਦੀ ਆ, ਘਰ ਵਾਲੀ ਨੂੰ ਦੱਸਦਾ ਵੀ ਮਾਂ ਨੂੰ ਨਾ ਦੱਸੀ ਇੰਨੇ ਹੈਗੇ ਮੇਰੇ ਤੋਂ। ਤੇ ਜੇ ਇਹ ਮਾਇਆ ਦੇਖੋ ਜਾਣਾ ਤੇ ਹੈ, ਜੇ ਬੀਜੋਗੇ ਤੇ ਹਿਸਾਬ ਲਾ ਲਓ ਵੀ ਧਰਤੀ 'ਚ ਕਿਲੋਆਂ 'ਚ ਬੀਜ ਬੀਜਿਆ ਜਾਂਦਾ ਤੇ ਕੁਇੰਟਲਾਂ 'ਚ ਉਹਦਾ ਫਲ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਹੈ। ਉਹ ਤਾਂ ਧਰਤੀ ਆ, ਇਹ ਕੌਣ ਆ? ਆਪ ਗੁਰੂ ਪਰਮੇਸ਼ਰ ਵਾਹਿਗੁਰੂ ਜੀ ਨੇ ਧਰਤੀ ਬਣਾਈ ਹੈ। ਜੇ ਕੋਈ ਸੱਜਣ ਇੱਥੇ ਇੱਕ ਹਿੱਸਾ ਵੀ ਬੀਜੇਗਾ, ਇਹ ਨਹੀਂ ਵੀ ਮੇਰੀ ਜੇਬ 'ਚ ਪੰਜ ਰੁਪਈਏ, ਇਹੋ ਜਿਹਾ ਨਾ ਸੋਚਿਓ। ਸੇਵਾ ਦਿਲ ਦੇ ਨਾਲ ਹੁੰਦੀ ਆ, ਸੇਵਾ ਮਾਇਆ ਨਾਲ ਨਹੀਂ ਹੁੰਦੀ। ਸੇਵਾ ਵੱਡੀ ਛੋਟੀ ਨਹੀਂ ਹੁੰਦੀ। ਜਿਹੜਾ ਵੀ ਸੱਜਣ ਕਰੇਗਾ ਤਾਂ ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਤੂੰ ਕਰਕੇ ਤੇ ਵੇਖ, ਮੈਂ ਤੈਨੂੰ ਚਾਰ ਗੁਣਾ ਇਹਦਾ ਹਿੱਸਾ ਜਿਹੜਾ ਹੈ ਉਹ ਮੋੜੂੰਗਾ।